ਨਗਰ ਵਿੱਚੋਂ ਹੁੰਦੇ ਹੋਏ ਪੁਲਿਸ ਲਾਈਨ ਵਿਖੇ ਪਹੁੰਚਣਗੇ। ਜਿਨ੍ਹਾਂ ਸੰਗਤਾਂ ਨੇ ਗੁਰੂ ਮਹਾਰਾਜ ਨੂੰ ਨਮਸਕਾਰ ਕਰਨੀ ਹੈ, ਜੋੜੇ ਲਾਹ ਕੇ, ਸਿਰ ਢੱਕ ਕੇ ਭਾਈ ਮੱਥਾ ਟੇਕਿਓ। ਜਿਨ੍ਹਾਂ ਨੇ ਲੋੜਵੰਦ ਲੜਕੀਆਂ ਦੀਆਂ ਸ਼ਾਦੀਆਂ ਹੋ ਰਹੀਆਂ, ਇਹਨਾਂ ਕਾਰਜਾਂ ਵਿੱਚ ਯੋਗਦਾਨ ਪਾਉਣਾ ਹੈ, ਸ਼ਰਧਾ ਨਾਲ ਸੇਵਾ ਸੇਵਾਦਾਰਾਂ ਕੋਲੇ ਮਾਇਆ ਭੇਟ ਕਰਾ ਕੇ ਅਰਦਾਸ ਕਰਾ ਸਕਦੇ ਹੋ ਭਾਈ।
ਕੱਢ ਰਹੇ।
ਅ, ਅੱਜ ਦਾ ਜਿਹੜਾ ਵਿਸ਼ਾਲ ਨਗਰ ਕੀਰਤਨ ਹੈ, ਜੋ ਆਪ ਸਾਰੀ ਸੰਗਤ ਨੂੰ ਪਤਾ ਹੈ, ਜੋ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਸਰਸਾ ਨਦੀ ਤੇ ਵਿਛੋੜਾ ਪੈਂਦਾ ਹੈ ਤੇ ਫਿਰ ਜੋ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਚਮਕੌਰ ਦੀ ਜੰਗ ਵਿੱਚ ਹੁੰਦੀ ਹੈ, ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕੀਤਾ ਜਾਂਦਾ ਹੈ। ਤੇ ਸਮੂਹ ਸ਼ਹੀਦਾਂ ਦੀ ਯਾਦ ਵਿੱਚ ਧੰਨ ਧੰਨ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹਾਂ ਜਿਹੜਾ ਅੱਜ ਅਸੀਂ ਨਗਰ ਕੀਰਤਨ ਅ, ਹਰਿੰਦਰਾ ਨਗਰ ਤੋਂ ਆਰੰਭ ਕਰਕੇ ਪੁਲਿਸ ਲਾਈਨ ਤੱਕ, ਪੁਲਿਸ ਲਾਈਨ ਦੇ ਵਿੱਚੋਂ ਹੋ ਕੇ ਜੋ ਸੰਗਤਾਂ ਲਈ ਉੱਥੇ ਗੁਰੂ ਕੇ ਲੰਗਰ ਰੱਖੇ ਗਏ ਆ, ਡੋਗਰ ਬਸਤੀ ਵਿੱਚ ਦੀ ਹੁੰਦਿਆਂ ਗੁਰੂ ਤੇਗ ਬਹਾਦਰ ਨਗਰ ਤੇ ਟੀਚਰ ਕਲੋਨੀ ਗੁਰਦੁਆਰਾ ਗੁਰੂ ਹਰਗੋਬਿੰਦ ਸਾਹਿਬ ਵਿਖੇ ਸਮਾਪਤੀ ਦੀ ਅਰਦਾਸ ਕਰਾਂਗੇ।
ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਦੇਸ਼ ਦੇਣਾ ਚਾਹੁੰਦੇ ਆ ਜੀ, ਸਰਕਾਰਾਂ ਨੂੰ ਵੀ ਬੇਨਤੀਆਂ ਕਰਨੀ ਚਾਹੁੰਦੇ ਆ ਵੀ ਜਿਹੜੇ ਇਹ ਦਿਨ ਹੈ, ਇਹ ਸ਼ਹੀਦੀਆਂ ਦੇ ਦਿਨ ਹੈ, ਇਹ ਮਹੀਨਾ ਸਾਰੇ ਸ਼ਹੀਦੀਆਂ ਦਾ ਲਗਭਗ। ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਹੈ, ਫਿਰ ਬਾਬਾ ਜੀਵਨ ਸਿੰਘ ਜੀ ਦੀ ਸ਼ਹਾਦਤ ਹੈ, ਫਿਰ ਸਾਹਿਬਜ਼ਾਦਿਆਂ ਦੀ ਸ਼ਹਾਦਤ, ਧੰਨ ਮਾਤਾ ਗੁਜਰ ਕੌਰ ਜੀ ਸ਼ਹਾਦਤ, ਵੱਡੇ ਸ- ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ। ਅਸੀਂ ਚਾਹੁੰਦੇ ਹਾਂ ਵੀ ਅ, ਪੰਜਾਬ ਸਰਕਾਰ ਨੂੰ ਖਾਸ ਕਰਕੇ ਬੇਨਤੀ ਵੀ ਇਹਨਾਂ ਇਸ ਮਹੀਨੇ, ਸ਼ਹੀਦੀਆਂ ਦੇ ਮਹੀਨੇ 'ਚ ਜਿਹੜੀਆਂ ਸ਼ਰਾਬ ਦੀਆਂ ਦੁਕਾਨਾਂ ਹੈ ਜਾਂ ਕੋਈ ਮੀਟ ਦੀਆਂ ਦੁਕਾਨਾਂ, ਇਹ ਬੰਦ ਰਹਿਣੀਆਂ ਚਾਹੀਦੀਆਂ। ਤੇ ਸੰਗਤ ਨੂੰ ਵੀ ਕਹਿੰਦੇ ਆ ਵੀ ਸਿੱਖੀ ਦੇ ਵਿੱਚ ਸਾਰੀਆਂ ਸੰਗਤਾਂ ਹੁਣ ਸਿੱਖੀ ਸਰੂਪ 'ਚ, ਤੇ ਜਿਹੜਾ ਇਹ ਆਂਡੇ, ਮੀਟ, ਸ਼ਰਾਬ ਦਾ ਸੇਵਨ ਜਿਹੜਾ ਤੁਸੀਂ ਨਾ ਕਰੋ, ਇਹੀ ਸੰਦੇਸ਼ ਹੈ ਜੀ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।